ਬ੍ਰਿਟੇਨ ਦੇ ਮੈਨਚੈਸਟਰ 'ਚ ਯਹੂਦੀ ਧਰਮ ਦੇ ਸਭ ਤੋਂ ਪਵਿੱਤਰ ਦਿਨ ਯੋਮ ਕਿਪੁਰ ਦੌਰਾਨ ਹੋਏ ਇੱਕ ਅੱਤਵਾਦੀ ਹਮਲੇ 'ਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ ਤੇ ਤਿੰਨ ਲੋਕ ਗੰਭੀਰ ਰੂਪ 'ਚ ਜ਼ਖਮੀ ਦੱਸੇ ਜਾ ਰਹੇ ਨੇ। ਪੁਲਿਸ ਨੇ ਹਮਲਾਵਰ ਵਿਅਕਤੀ ਨੂੰ ਮੌਕੇ ਉੱਤੇ ਹੀ ਗੋਲੀ ਮਾਰ ਕੇ ਢੇਰ ਕਰ ਦਿੱਤਾ ਸੀ ਤੇ ਹਮਲਾਵਰ ਨੇ ਪਹਿਲਾਂ ਇੱਕ ਕਾਰ ਰਾਹੀਂ ਪੈਦਲ ਚੱਲਣ ਵਾਲਿਆਂ ਨੂੰ ਟੱਕਰ ਮਾਰੀ, ਜਿਸ ਤੋਂ ਬਾਅਦ ਕਰੀਬ 6 ਮਿੰਟ ਤੱਕ ਚਾਕੂ ਨਾਲ ਹਮਲੇ ਵੀ ਕੀਤੇ। ਹਮਲਾ ਮੈਨਚੈਸਟਰ ਦੇ ਬਾਹਰੀ ਇਲਾਕੇ ਕਰੰਪਸਾਲ ਸਥਿਤ ਹੀਟਨ ਪਾਰਕ ਹਿਬਰੂ ਕੰਗਰੀਗੇਸ਼ਨ synagogue ਦੇ ਨੇੜੇ ਹੋਇਆ। ਬ੍ਰਿਟਿਸ਼ ਪੁਲਿਸ ਨੇ ਹਮਲੇ ਨੂੰ ਅੱਤਵਾਦੀ ਘਟਨਾ ਕਰਾਰ ਦਿੱਤਾ ਤੇ ਕਿਹਾ ਕਿ ਹਮਲਾਵਰ ਨੇ ਲੋਕਾਂ ਉੱਤੇ ਹਮਲਾ ਕੀਤਾ ਕਿਉਂਕਿ ਉਹ ਯਹੂਦੀ ਸਨ। ਹਮਲਾਵਰ ਦੀ ਪਛਾਣ ਕਰ ਲਈ ਗਈ ਹੈ, ਪਰ ਹਾਲੇ ਤੱਕ ਨਾਮ ਜਾਰੀ ਨਹੀਂ ਕੀਤਾ ਗਿਆ। ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਹਮਲੇ ਦੀ ਨਿੰਦਾ ਕਰਦਿਆਂ ਕਿਹਾ ਕਿ ਅੱਜ ਯਹੂਦੀ ਭਾਈਚਾਰੇ ਲਈ ਸਭ ਤੋਂ ਪਵਿੱਤਰ ਦਿਨ ਹੈ ਤੇ ਇੱਕ ਨੀਚ ਹਮਲਾਵਰ ਨੇ ਉਹਨਾਂ ਉੱਤੇ ਸਿਰਫ ਇਸ ਲਈ ਹਮਲਾ ਕੀਤਾ ਕਿਉਂਕਿ ਪੀੜਤ ਯਹੂਦੀ ਸਨ। ਇਹ ਸਿਰਫ ਉਹਨਾਂ ਉੱਤੇ ਨਹੀਂ ਸਗੋਂ ਸਾਡੇ ਮੂਲਾਂ ਉੱਤੇ ਵੀ ਹਮਲਾ ਸੀ। ਪੁਲਿਸ ਘਟਨਾ ਸਥਾਨ ਉੱਤੇ ਪੁੱਜੀ ਹੈ, ਜਿੱਥੇ ਚਸ਼ਮਦੀਦਾਂ ਨੇ ਪੁਸ਼ਟੀ ਕੀਤੀ ਹੈ ਕਿ ਹਮਲਾਵਰ ਨੇ ਕਾਰ ਚਲਾ ਕੇ ਲੋਕਾਂ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਹੈ ਤੇ ਇੱਕ ਵਿਅਕਤੀ ਨੂੰ ਚਾਕੂ ਵੀ ਮਾਰਿਆ। ਇਸੇ ਮੌਕੇ ਨਾਰਥ ਵੈਸਟ ਐਂਬੂਲੈਂਸ ਸਰਵਿਸਿਜ਼ ਵੱਲੋਂ ਕਿਹਾ ਗਿਆ ਹੈ ਕਿ ਮੌਕੇ ਉੱਤੇ ਮਰੀਜ਼ਾਂ ਦਾ ਇਲਾਜ ਕੀਤਾ ਗਿਆ ਹੈ ਤੇ ਕਈ ਗੰਭੀਰ ਜ਼ਖਮੀ ਹਸਪਤਾਲ ਭੇਜੇ ਗਏ ਨੇ।